ਦੋਸਤੋ, ਮੈਂ ਤੁਹਾਡਾ ਆਪਣਾ Kaka Amrinder Singh Datewas, ਬੀਜੇਪੀ ਮਾਨਸਾ। ਇੱਕ ਜਿਹੜਾ ਅੱਜ ਵਿਸ਼ੇਸ਼ ਮੁੱਦਾ, ਉਹਦੇ ਕੰਨੀ ਬਾਰੇ ਸਿਰਫ ਤੁਹਾਡੇ ਨਾਲ ਦੋ ਮਿੰਟ ਗੱਲਬਾਤ ਕਰਨੀ ਚਾਹੁੰਦਾ। ਜਿਵੇਂ ਕਿ ਪੰਜਾਬ ਸਰਕਾਰ ਦੀ ਜਿਹੜੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਨੂੰ ਕਹਿ ਦਿੰਦੇ ਨੇ, ਪਰ ਇਹ ਆਦਮ ਆਦਮੀ ਨਹੀਂ ਰਹੇ ਹੁਣ, ਇਹ ਲੋੜ ਤੋਂ ਵੱਧ ਖਾਸ ਹੋ ਗਏ। ਇਹਨਾਂ ਇੰਨੇ ਬਰਖਲਾ ਗਏ ਵੀ ਈਵਨ ਕਿ ਕੇਂਦਰ ਨੇ ਕੋਈ ਐਸੀ ਕੋਈ ਵੀ ਕਾਨੂੰਨ ਲਿਆਉਣ ਬਾਰੇ ਜਾਂ ਚੰਡੀਗੜ੍ਹ ਬਾਰੇ ਕੋਈ ਗੱਲਬਾਤ ਨਹੀਂ ਕਰੀ, ਜਿਸ ਦੀ ਪੁਸ਼ਟੀ ਮਿਨਿਸਟਰੀ ਆਫ ਹੋਮ ਅਫੇਅਰਸ ਦੇ ਇੱਕ ਟਵੀਟ ਨਾਲ ਵੀ ਹੁੰਦੀ ਹੈ। ਭਾਰਤ ਸਰਕਾਰ ਨੇ ਇੱਕ ਟਵੀਟ ਕਰਿਆ ਹੈ। ਉਹਦੇ ਵਿੱਚ ਬਾਕਾਇਦਾ ਉਹਨਾਂ ਨੇ ਇਹ ਮਨਸ਼ਾ ਦੱਸੀ ਵੀ ਕਿਤੇ ਵੀ ਇਹੋ ਜਿਹਾ ਕੋਈ ਸਰਕੂਲਰ ਜਾਂ ਇਹੋ ਜਿਹਾ ਕੋਈ ਵੀ ਨਿਯਮ ਜਾਂ ਇਹੋ ਜਿਹੀ ਕੋਈ ਤਬਦੀਲੀ ਨਹੀਂ ਲਿਆਂਦੀ ਜਾ ਰਹੀ ਗਾਂਹ ਵਾਲੇ ਆਉਂਦੇ ਸੈਸ਼ਨ 'ਚ, ਜਿਸ ਬਾਰੇ ਚੰਡੀਗੜ੍ਹ ਬਾਰੇ ਕੋਈ ਫੈਸਲਾ ਕੁੰਜ ਜਾਂ ਕੋਈ ਵੀ ਗੱਲਬਾਤ ਹੋਵੇ। ਜਦ ਕਿ ਸਾਡੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦਾ ਵੀ ਬਿਆਨ ਆ ਚੁੱਕਿਆ ਵੀ ਅਸੀਂ ਪੰਜਾਬ ਦੇ ਨਾਲ, ਬੀਜੇਪੀ ਪੰਜਾਬ ਦੇ ਨਾਲ ਖੜੀ ਹੈ, ਚੌਵੀ ਘੰਟੇ ਹਰੇਕ ਪੰਜਾਬ ਦੇ ਮੁੱਦੇ ਨਾਲ ਪੰਜਾਬ ਪੰਜਾਬ ਦੇ ਹਿੱਤ ਲਈ ਕੰਮ ਕਰ ਰਹੀ ਹੈ ਤੇ ਨਿਰੰਤਰ ਕੰਮ ਕਰਦੀ ਰਹੂਗੀ। ਇਸ ਗੱਲ ਕਰਕੇ ਇਸ ਫੇਲ ਸਰਕਾਰ ਨੂੰ ਮੈਂ ਚੇਤਾਵਨੀ ਵੀ ਦੇਣੀ ਚਾਹੁੰਦਾ ਤੇ ਬੇਨਤੀ ਵੀ ਕਰਨਾ ਚਾਹੁੰਦਾ ਵੀ ਇਹੋ ਜਿਹੀਆਂ ਹੋਚੀਆਂ ਹਰਕਤਾਂ ਤੋਂ ਆਦੇ ਬਾਜ ਆਉਣ, ਜਿਹੜੀਆਂ ਬਾਰ-ਬਾਰ ਹਰੇਕ ਗੱਲ ਨੂੰ ਤੁਸੀਂ ਅਮ, ਤਰੋੜ ਮਰੋੜ ਕੇ ਤੱਥ ਪੇਸ਼ ਕਰਦੇ ਹੋ। ਸੈਂਟਰ ਦਾ ਪੈਸਾ ਆਇਆ, ਉਹ ਸਿੱਧਾ ਅਮ, ਪੰਚਾਇਤਾਂ ਦੇ ਖਾਤੇ ਆਇਆ। ਚੀਮਾ ਸਾਹਿਬ ਕਹੀ ਜਾਂਦੇ ਨੇ ਪੰਜਾਬ ਗਵਰਨਮੈਂਟ ਦਾ ਪੈਸਾ ਹੈ। ਹੋਰ ਅਨੇਕਾਂ ਇਹੋ ਜਿਹੇ ਮੁੱਦੇ ਨੇ ਜਿਹੜੀਆਂ ਸੈਂਟਰ ਗਵਰਨਮੈਂਟ ਦੀਆਂ ਗ੍ਰਾਂਟਾਂ ਨੇ, ਤੁਸੀਂ ਉਹ ਵੀ ਮੰਨਣੋਂ ਮੁਨਕਰ ਹੋ ਤੇ ਇਨਕਾਰੀ ਹੋ ਰਹੇ ਹੋ। ਪਰ ਇਹੋ ਜਿਹੇ ਸੰਜੀਦਾ ਮੁੱਦੇ ਤੇ ਤੁਸੀਂ ਕਿਰਪਾ ਕਰਕੇ ਗੰਭੀਰਤਾ ਵਰਤਿਆ ਕਰੋ। ਮੈਂ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਘੱਟੋ ਘੱਟ ਯਾਰ ਕਿਤੇ ਤਾਂ ਸੰਜੀਦਾ ਹੋ ਜਾਇਆ ਕਰੋ। ਤੁਸੀਂ ਐਵੇਂ ਚੌਵੀ ਘੰਟੇ ਐਵੇਂ ਆਪਦੇ ਹਾਉ ਲੈਣਾ ਕਰਿਆ ਕਰੋ। ਪਹਿਲਾਂ ਪਾਣੀਆਂ ਦੇ ਮੁੱਦੇ ਤੇ, ਫਿਰ ਹੋਰ ਦੇ ਮੁੱਦੇ। ਨਾ ਤੁਹਾਡੇ ਤੋਂ ਬੇਰੁਜ਼ਗਾਰੀ ਸਮਝੀ ਹੈ, ਨਾ ਤੁਹਾਡੇ ਤੋਂ ਗੈਂਗਸਟਰਵਾਦ ਸਮਝਦਾ, ਨਾ ਤੁਹਾਡੇ ਤੋਂ ਚਿੱਟਾ ਸਮਝਦਾ, ਨਾ ਤੁਹਾਡੇ ਤੋਂ ਫਿਰੌਤੀਆਂ ਸ਼ਰੇਆਮ ਲਈਆਂ ਜਾ ਰਹੀਆਂ ਨੇ, ਨਾ ਤੁਹਾਡੇ ਤੋਂ ਉਹ ਸਮਝਦੀ ਹੈ। ਵੀ ਇਸ ਗੱਲ ਕਰਕੇ ਤੁਹਾਡਾ ਅੱਗਾ ਦੌੜ ਬੱਚਾ ਚੌੜਾ। ਤੁਹਾਨੂੰ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਤੁਸੀਂ ਇਹੋ ਜਿਹੇ ਸੰਜੀਦਾ ਮੁੱਦੇ ਤੇ ਨਾ ਬੋਲਿਆ ਕਰੋ, ਨਾ ਇਹ ਜੀ ਘਟੀਆ ਹੋਚੀ ਅਹ, ਤਕਰਾਰਬਾਜ਼ੀ, ਨਾ ਇਹ ਜੀ ਹੋਚੀ ਬਿਆਨਬਾਜ਼ੀ ਕਰਿਆ ਕਰੋ। ਧੰਨਵਾਦ।